ਰਾਮ ਰਾਮ ਜੀ। Bhai Lehna Ji ਦਾ ਰਾਵੀ ਨਦੀ ਦੇ ਕਿਨਾਰੇ ਠੰਡ ਨਾਲ ਡਿੱਗ ਪੈਣਾ। ਇੱਕ ਦਿਨ ਨਾਨਕ ਜੀ ਰਾਵੀ ਨਦੀ ਦੇ ਵਿੱਚ ਸਵਾ ਪਹਿਰ ਰਾਤ ਰਹਿਣ ਦੀ ਇਸ਼ਨਾਨ ਕਰ ਰਹੇ ਸੀ। ਨਾਨਕ ਜੀ ਹੁਣ ਕੁਝ ਸਮੇਂ ਤੋਂ ਰਾਵੀ ਨਦੀ 'ਚ ਸਵਾ ਪਹਿਰ ਰਾਤ ਰਹਿੰਦੀ ਖੜ੍ਹੇ ਹੋ ਜਾਂਦੇ ਅਤੇ ਦਿਨ ਚੜ੍ਹਦੇ ਤੱਕ ਉੱਥੇ ਖੜ੍ਹੇ ਹੀ ਰਹਿੰਦੇ, ਪਰਮਾਤਮਾ ਦੇ ਧਿਆਨ 'ਚ ਮਗਨ ਰਹਿੰਦੇ। ਹੁਣ ਠੰਡ ਬਹੁਤ ਜ਼ਿਆਦਾ ਹੋ ਚੁੱਕੀ ਸੀ। Bhai Lehna Ji ਨਾਨਕ ਜੀ ਦੇ ਵਸਤਰ ਫੜ ਕੇ ਕਿਨਾਰੇ 'ਚ ਬੈਠੇ ਰਹਿੰਦੇ। ਨਾਨਕ ਜੀ ਤਾਂ ਨਦੀ ਵਿੱਚ ਬੈਠ ਕੇ ਪਰਮਾਤਮਾ ਦੇ ਧਿਆਨ 'ਚ ਮਗਨ ਸੀ। ਕਿਨਾਰੇ ਵਿੱਚ Bhai Lehna Ji ਦਾ ਠੰਡ ਨਾਲ ਬੁਰਾ ਹਾਲ ਹੋ ਗਿਆ ਅਤੇ ਠੰਡ ਨਾਲ ਬੇਸੁੱਧ ਹੋ ਕੇ ਡਿੱਗ ਪਏ। ਨਾਨਕ ਜੀ ਨੇ ਜਦੋਂ ਦੇਖਿਆ ਕਿ Bhai Lehna Ji ਡਿੱਗ ਗਏ ਨੇ, ਜਲਦੀ ਨਾਲ ਨਾਨਕ ਜੀ ਕਿਨਾਰੇ 'ਤੇ ਗਏ ਅਤੇ ਆਪਣੇ ਚਰਨ ਦਾ ਅੰਗੂਠਾ Bhai Lehna Ji ਦੇ ਮਸਤਕ ਨਾਲ ਛੁਹਾਇਆ। ਜਦੋਂ ਛੁਹਾਇਆ ਤੇ ਨਾਨਕ ਜੀ ਚੇਤਨ ਹੋ ਗਏ। ਨਾਨਕ ਜੀ ਨੇ ਕਿਹਾ, ਲਹਿਣਾ ਜੀ ਕੀ ਹੋਇਆ, ਤੁਸੀਂ ਡਿੱਗ ਕਿਵੇਂ ਪਏ? ਲਹਿਣਾ ਜੀ ਨੇ ਕਿਹਾ, ਨਾਨਕ ਜੀ ਸ਼ੀਤ ਲਹਿਰ ਬਹੁਤ ਚੱਲ ਰਹੀ ਸੀ, ਠੰਡ ਮੈਂ ਸਹਿਨ ਨਹੀਂ ਕਰ ਸਕਿਆ ਅਤੇ ਡਿੱਗ ਪਿਆ, ਪਰੰਤੂ ਜਦੋਂ ਤੁਹਾਡੇ ਚਰਨ ਮੇਰੇ ਮਸਤਕ ਨਾਲ ਲੱਗੇ ਤਾਂ ਮੇਰੇ ਸਰੀਰ ਵਿੱਚ ਚੇਤਨਤਾ ਆ ਗਈ ਅਤੇ ਮੈਂ ਹੁਣ ਉੱਠ ਕੇ ਬੈਠ ਗਿਆ ਹਾਂ, ਹੁਣ ਮੇਰੀ ਸਾਰੀ ਸਰਦੀ ਦੂਰ ਹੋ ਗਈ ਹੈ। ਨਾਨਕ ਜੀ ਨੇ ਕਿਹਾ ਕਿ ਪੁਰਖਾ, ਇਹ ਕਠਿਨ ਤਪ ਅਸੀਂ ਆਪਣੇ ਸਿੱਖਾਂ ਦੀ ਭਲਾਈ ਲਈ ਕਰ ਰਹੇ ਹਾਂ। ਇਹ ਸਿੱਖਾਂ ਦੀ ਭਲਾਈ ਲਈ, ਉਹਨਾਂ ਨੂੰ ਸੱਚਖੰਡ ਵਿੱਚ ਵਾਸਾ ਦੇਣ ਲਈ ਅਸੀਂ ਕਠਿਨ ਤਪ ਕਰਦੇ ਹਾਂ। ਫਿਰ ਨਗਰ ਦੇ ਬਾਹਰ ਨਾਨਕ ਜੀ ਨੇ ਇੱਕ ਚੰਗਾ ਸਥਾਨ ਵੇਖ ਕੇ ਇੱਕ ਛੋਟੀ ਜਿਹੀ ਕੁਟੀਆ ਬਣਵਾ ਲਈ ਅਤੇ ਉਸ ਵਿੱਚ ਰੋੜੇ ਵਿਛਾ ਲਏ। ਨਾਨਕ ਜੀ ਹੁਣ ਅੱਠੇ ਪਹਿਰ ਉਸ ਕੁਟੀਆ ਵਿੱਚ ਹੀ ਰਹਿੰਦੇ। ਸਵਾ ਪਹਿਰ ਰਾਤ ਰਹਿੰਦੀ ਇਸ਼ਨਾਨ ਕਰਕੇ ਉਸ ਕੁਟੀਆ ਵਿੱਚ ਆ ਜਾਂਦੇ, ਕਦੀ ਬੈਠੇ ਰਹਿੰਦੇ, ਕਦੀ ਲੇਟੇ ਰਹਿੰਦੇ। ਜਦੋਂ ਲਾਂਗਰੀ ਆਉਂਦਾ ਤੇ ਨਾਨਕ ਜੀ ਲੰਗਰ ਛਕ ਕੇ ਫਿਰ ਉੱਥੇ ਆ ਜਾਂਦੇ। ਉਸ ਕੁਟੀਆ ਵਿੱਚ ਹੋਰ ਕੋਈ ਦੂਸਰਾ ਨਹੀਂ ਸੀ ਆ ਸਕਦਾ, ਬਹੁਤ ਛੋਟੀ ਜਿਹੀ ਕੁਟੀਆ ਸੀ ਅਤੇ ਥੱਲੇ ਰੋੜੇ ਵਿਛਾਏ ਹੋਏ ਸਨ, ਕੋਈ ਸੁੱਖ ਆਸਣ ਨਹੀਂ ਸੀ। ਨਾਨਕ ਜੀ ਦਾ ਹੀ ਤਪ ਦੇਖ ਕੇ ਲੋਕੀ ਬੜੇ ਹੈਰਾਨ ਹੋਏ। ਕੁਝ ਸਮੇਂ ਬਾਅਦ ਨਾਨਕ ਜੀ ਨੇ ਭੋਜਨ ਛਕਣਾ ਵੀ ਛੱਡ ਦਿੱਤਾ ਅਤੇ ਸਿਰਫ ਅੱਕ ਦਾ ਫੁੱਲ ਮੰਗਾ ਕੇ ਖਾਣ ਲੱਗ ਪਏ। ਕੁਝ ਸਮੇਂ ਬਾਅਦ ਨਾਨਕ ਜੀ ਉਸ ਕੁਟੀਆ ਵਿੱਚੋਂ ਬਾਹਰ ਆਉਂਦੇ, ਆਪਣੇ ਲੱਕ 'ਤੇ ਕੁਪੀਨ ਤੇ ਸਿਰ 'ਤੇ ਪਰਨਾ ਲੈ ਕੇ ਦੋ ਕੋਹਾਂ 'ਤੇ ਚੱਕਰ ਲਗਾ ਕੇ ਆਪਣਾ ਪੂਰਾ ਦਿਨ ਬਤੀਤ ਕਰਦੇ ਅਤੇ ਬਾਣੀ ਦਾ ਉਚਾਰਨ ਕਰਦੇ। ਜੋ ਵੀ ਉਹਨਾਂ ਨੂੰ ਮਿਲਦਾ, ਉਹਨਾਂ ਦੇ ਦਰਸ਼ਨ ਕਰਦਾ, ਉਸ ਨੂੰ ਸਤਿਨਾਮ ਦਾ ਉਪਦੇਸ਼ ਦਿੰਦੇ। ਇਸ ਤਰ੍ਹਾਂ ਕੁਝ ਸਮਾਂ ਬਤੀਤ ਹੋਇਆ। ਨਾਨਕ ਜੀ ਨੇ ਫਿਰ ਅੱਕ ਦਾ ਫੁੱਲ ਖਾਣਾ ਵੀ ਛੱਡ ਦਿੱਤਾ ਅਤੇ ਇੱਕ ਮਾਸਾ ਰੇਤ ਛਕਣਾ ਆਰੰਭ ਕਰ ਦਿੱਤੀ।
ਅਤੇ ਕਹਿਣ ਲੱਗ ਪਏ, ਨਾਉ ਸੁਹਾਵਾ ਵਕਤ ਸੁਹਾਵਾ। ਇਹ ਸ਼ਬਦ ਦਾ ਉਚਾਰਨ ਕਰਨਾ ਸ਼ੁਰੂ ਕਰ ਦਿੱਤਾ। ਇਹ ਕਠਿਨ ਤਪ ਦੇਖ ਕੇ ਸਾਧ ਸੰਗਤ ਬਹੁਤ ਹੈਰਾਨ ਹੁੰਦੀ, ਪਰ ਨਾਨਕ ਜੀ ਨੂੰ ਨਾ ਤਾਂ ਕੁਝ ਪੁੱਛ ਸਕਦੀ ਨਾ ਕੁਝ ਕਹਿ ਸਕਦੀ। ਜਿਹੜੇ ਪੁਰਸ਼ ਆਪ ਜੀ ਦਰਸ਼ਨ ਕਰਨ ਆਪ ਜੀ ਦੇ ਚਰਨਾਂ 'ਚ ਮੱਥਾ ਟੇਕਦੇ, ਆਪ ਉਹਨਾਂ ਨੂੰ ਕਹਿੰਦੇ, ਪੁਰਖਾ ਬਸ ਤੇਰਾ ਭਲਾ ਹੋਵੇ, ਸਤਨਾਮ ਦਾ ਸਿਮਰਨ ਕਰ, ਸਾਰੇ ਦੁੱਖ ਨਾਸ਼ ਹੋ ਜਾਣਗੇ। ਗੁਰੂ ਜੀ ਨੇ ਕੁਝ ਦਿਨ ਇਸ ਤਰ੍ਹਾਂ ਹੀ ਬਤੀਤ ਕੀਤੇ। ਆਪ ਜੀ ਦੇ ਦਰਸ਼ਨ ਕਰਕੇ ਉਪਦੇਸ਼ ਸੁਣ ਕੇ ਅਨੇਕਾਂ ਦਾ ਉਧਾਰ ਹੋਇਆ। ਧੰਨਵਾਦ।